ਟੋਡਰਮੱਲ ਜੀ ਤੇ ਉਹਨਾਂ ਵੱਲੋਂ ਜੋ ਅੱਜ ਇਹ ਫੈਸਲਾ ਕੀਤਾ ਗਿਆ ਕਿ ਔਰ ਤੇ ਲਵਾ ਕੇ, ਕਿੰਨੇ ਦਾ ਜੀ ਇਹ?
160 ਕਿਲੋਵਾਟ।
160 ਕਿਲੋਵਾਟ ਦਾ।
ਦੋ ਨੇ।
ਦੋ ਲਵਾ ਕੇ।
ਇੱਕ ਇਹ 100 ਕਿਲੋਵਾਟ ਦਾ, ਇੱਕ 60 ਕਿਲੋਵਾਟ।
ਇੱਕ 100 ਕਿਲੋਵਾਟ ਦਾ, ਇੱਕ 60 ਕਿਲੋਵਾਟ ਦਾ, ਇਹਨਾਂ ਲਵਾ ਕੇ ਤਾਂ ਕਿ ਸਾਰੇ ਗੁਰੂ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਜਗ੍ਹਾ ਤੇ ਇੱਕ ਐਸੀ ਜਗ੍ਹਾ ਬਣਾਈ ਜਾਵੇ। ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਸੰਗਤ ਨੂੰ ਨਾਲ ਲੈ ਕੇ, ਔਰ ਗੁਰੂ ਘਰ ਬਹੁਤ ਅੱਛਾ ਬਣਾਇਆ, ਹੋਰ ਵੀ ਜਿਹੜਾ ਚੱਲਦਾ 9-10 ਇੰਸਟੀਟਿਊਸ਼ਨ ਚੱਲ ਰਹੇ ਨੇ, ਉਹਨਾਂ ਦੇ ਬਹੁਤ ਵੱਡੀ ਮਦਦ ਇਹਨਾਂ ਵੱਲੋਂ। ਮਾਸਟਰ ਆਪਣੇ ਸਰਪੰਚ ਸਾਹਿਬ ਆਏ ਨੇ, ਸਰਦਾਰ ਹਰਬੰਸ ਸਿੰਘ ਜੀ ਜਨਾਲੀ, ਔਰ ਇਹਨਾਂ ਨੂੰ ਧੰਨਵਾਦ ਕਰਦਾ, ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਸਾਰਿਆਂ ਨੂੰ ਜੋ ਫਾਊਂਡੇਸ਼ਨ ਹੈ ਉਹਨਾਂ ਨੂੰ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਿਓ, ਔਰ ਕਿ ਉਹਨਾਂ ਦਾ ਗੁਰੂ ਮਹਾਰਾਜ ਸਰਦਾਰ ਅਤਰ ਸਿੰਘ ਜੀ ਮਹਾਰਾਜ ਉਹਨਾਂ ਦੀ ਸਫਲ ਕਮਾਈ ਔਰ ਉਹ ਕਮਾਈ 'ਚ ਹੋਰ ਬਰਕਤਾਂ ਪਾਉਣ, ਤਾਂ ਕਿ ਉਹ ਹੋਰ ਦੁਨੀਆ ਦੀ, ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਹੋਰ ਵੀ ਕਰ ਸਕਣ। ਸਾਡੀ ਇਹੀ ਅਰਦਾਸ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ, ਜਿੱਥੇ ਸਰਪੰਚ ਸਾਹਿਬ ਦਾ ਕਰਦੇ ਹਾਂ, ਉੱਥੇ ਅਸੀਂ ਇਹ ਕਾਨੀਕੇ ਸਾਹਿਬ ਦਾ, ਉਹਨਾਂ ਨੇ ਬਹੁਤ ਬਹੁਤ ਪਿੱਛਾ ਕੀਤਾ ਔਰ ਲੱਗੇ ਰਹੇ ਤਾਂ ਕਿ ਇਸ ਸਿਰੇ ਚੜ੍ਹ ਸਕੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹਾਦਰ ਸਿੰਘ ਤੇ ਨਿਰਮਲ ਸਿੰਘ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਚੰਦੀ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਉਹਨਾਂ ਨੇ, ਇਹਨਾਂ ਦੇ ਬਹੁਤ ਵੱਡੀ ਦੇਣ ਹੈ। ਇਹ ਇਕੱਲੇ ਮਸਤੂਆਣਾ ਸਾਹਿਬ ਹੀ ਨਹੀਂ, ਉਹਨਾਂ ਨੇ ਅਨੰਦਪੁਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ ਔਰ ਹਰ ਜਗ੍ਹਾ ਤੇ ਕੀਤਾ ਹੈ।
ਫਤਿਹਗੜ੍ਹ ਸਾਹਿਬ।
ਸੋ ਮੈਂ ਉਹਨਾਂ ਦਾ ਖਾਸ ਕਰਕੇ ਧੰਨਵਾਦ, ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਕਿ ਉਹਨਾਂ ਨੂੰ ਜਾ ਕੇ ਸਾਡੇ ਵੱਲੋਂ ਧੰਨਵਾਦ ਜ਼ਰੂਰ ਕਰਨ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੁਣ ਅਸੀਂ ਕੀ ਕਹਿ ਸਕਦੇ ਹਾਂ?
ਮੈਡੀਕਲ ਕਾਲਜ ਦੇ ਮਸਲੇ।
ਅਸੀਂ ਇਹ ਕਹੀਏ ਤਾਂ ਪੋਲੀਟੀਕਲ ਇੱਥੇ ਗੱਲ ਆ ਜਾਂਦੀ ਹੈ। ਜੇ ਬਣਾਉਣੀ ਹੁੰਦੀ ਤਾਂ ਹੋਰ ਜਗ੍ਹਾ ਵੀ ਬਣ ਸਕਦੇ ਸੀ। ਹੁਣ ਕਹਿੰਦੇ ਸੀ ਸੰਗਰੂਰ ਬਣਾ ਰਹੇ ਹਾਂ, ਉੱਥੇ ਨਹੀਂ ਬਣਾਇਆ।
ਵਿਰੋਧ ਨੂੰ ਕਿਵੇਂ ਦੇਖਦੇ ਹੋ ਜਿਹੜਾ ਹੋ ਰਿਹਾ, ਕਿ ਮਤਲਬ ਕਿਸ ਤਰ੍ਹਾਂ ਤੋਂ?
ਮੈਂ ਸਮਝਦਾ ਕਿ ਬਿਨਾਂ ਮਤਲਬ ਆ, ਉਹ ਇਹ ਟਾਲ ਮਟੋਲੀ ਸਰਕਾਰ ਕਰ ਰਹੀ ਹੈ, ਹੋਰ ਕੋਈ ਨਹੀਂ ਹੈ। ਹੋਰ ਕੋਈ ਕਾਲਜ ਦਾ ਅਜੇ ਤੱਕ ਸ਼ੁਰੂ ਨਹੀਂ ਕੀਤਾ, ਕੋਈ ਵੀ ਕਾਲਜ, ਕੋਈ ਸਕੂਲ ਨਹੀਂ ਲਿਆ। ਇਹ ਕਹਿੰਦੇ ਸੀ ਨਾ ਸਕੂਲ ਅਸੀਂ ਲੈ ਲਾਂਗੇ ਜਿੰਨੇ, ਅਸੀਂ ਇੱਕ ਇੱਕ ਹਲਕੇ 'ਚ ਇੱਕ ਇੱਕ ਸਕੂਲ ਲਵਾਂਗੇ। ਉਹਨਾਂ ਨੇ ਕੋਈ ਸਕੂਲ ਨਾ ਖੋਲ੍ਹਿਆ ਤੇ ਨਾ ਹੀ ਲਿਆ।
ਉਮੀਦਵਾਰ ਕਦੋਂ ਤੱਕ ਉਤਾਰਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ?
ਉਹ ਤਾਂ ਪਾਰਟੀ ਕਰੂ ਫੈਸਲਾ ਜੀ। ਨਹੀਂ, ਮੈਂ ਤਾਂ ਇਹ ਭਰੋਸਾ ਦਿੱਤਾ ਉਹਨਾਂ ਨੂੰ ਵੀ ਮੈਂ ਜ਼ਰੂਰ ਗੱਲ ਕਰੂੰਗਾ ਔਰ ਮੈਂ ਕੋਸ਼ਿਸ਼ ਵੀ ਕਰੂੰਗਾ ਵੀ ਕੋਈ ਉਹ ਮੰਨਣ ਇਹਨਾਂ ਦੀ ਗੱਲ।